Punjab Nation News ਦੇਖ ਰਹੇ ਸਭ ਦੋਸਤਾਂ ਦਾ ਸਵਾਗਤ ਹੈ। ਸਭ ਨੂੰ ਪਤਾ ਹੈ ਕਿ ਬਰਸਾਤ ਦਾ ਮੌਸਮ ਚੱਲ ਰਿਹਾ ਔਰ ਬਰਸਾਤ ਦੇ ਮੌਸਮ ਵਿੱਚ ਕਈ ਤਰ੍ਹਾਂ ਦੀਆਂ ਬਿਮਾਰੀਆਂ ਲੱਗਣ ਦਾ ਵੀ ਡਰ ਬਣਿਆ ਰਹਿੰਦਾ ਹੈ। ਉਹ ਕਿਹੜੀਆਂ ਬਿਮਾਰੀਆਂ ਨੇ ਜਿਹੜੀਆਂ ਬਰਸਾਤ ਦੇ ਮੌਸਮ ਵਿੱਚ ਲੱਗ ਸਕਦੀਆਂ ਨੇ, ਉਹ ਕਿਵੇਂ ਉਹਨਾਂ ਬਿਮਾਰੀਆਂ ਤੋਂ ਬਚਿਆ ਜਾ ਸਕਦਾ, ਅੱਜ ਸਾਡੇ ਨਾਲ ਮੌਜੂਦ ਨੇ ਡਾਕਟਰ ਹਰਮਿੰਦਰ ਸਿੰਘ ਜੀ। ਪਹਿਲਾਂ ਬਹੁਤ ਬਹੁਤ ਸਵਾਗਤ ਹੈ ਜੀ।
Thank you sir.
Doctor ਸਾਹਿਬ, ਜਿਹੜੀ ਬਰਸਾਤ ਦਾ ਮੌਸਮ ਚੱਲ ਰਿਹਾ, ਕਿਹੜੀਆਂ ਬਿਮਾਰੀਆਂ ਨੇ ਜਿਹੜੀਆਂ ਆਮ ਲੋਕਾਂ ਨੂੰ ਲੱਗ ਸਕਦੀਆਂ ਨੇ?
ਦੇਖੋ, ਬਰਸਾਤ ਦੇ ਮੌਸਮ 'ਚ ਜਿਹੜਾ ਪਾਣੀ ਹੈ, ਇਹਦੇ ਵਿੱਚ ਕਾਫੀ ਡਿਜ਼ੀਜ਼ ਇਹਦੇ ਨਾਲ ਲੱਗਦੀਆਂ ਨੇ। ਡਾਇਰੀਆ, ਬਹੁਤ ਪੇਸ਼ੈਂਟ ਸਾਡੇ ਕੋਲ ਜਿਹੜੇ ਵਾਇਰਲ ਫੀਵਰ ਨਾਲ ਆ ਰਹੇ ਆ। ਡੇਂਗੂ ਦਾ ਖਤਰਾ ਬਣਿਆ ਰਹਿੰਦਾ ਹੈ। ਮੱਛਰ, ਕਿਉਂਕਿ ਪਾਣੀ ਜਿਹੜਾ ਖੜਾ ਹੁੰਦਾ ਹੈ, ਸਾਫ਼ ਪਾਣੀ ਤੇ ਡੇਂਗੂ ਪੈਦਾ ਹੁੰਦਾ। ਇਸ ਕਰਕੇ ਡੇਂਗੂ ਦੇ ਇਹਨਾਂ ਦਿਨਾਂ 'ਚ ਕੇਸ ਵੱਧਦੇ ਆ। ਫਿਰ ਮਲੇਰੀਆ ਤੇ ਹੋਰ ਜਿਹੜੀਆਂ ਪੇਟ ਦੀਆਂ ਬਹੁਤ ਸਾਰੀਆਂ ਬਿਮਾਰੀਆਂ ਬਰਸਾਤ ਦੇ ਦਿਨਾਂ 'ਚ ਆਉਂਦੀਆਂ, ਕਿਉਂਕਿ ਜਿਹੜਾ ਬਾਹਰੋਂ ਖਾਣਾ ਮਿਲਦਾ ਹੈ, ਉਹਦੇ ਵਿੱਚ ਪ੍ਰੋਬਲਮ ਹੁੰਦੀ ਹੈ। ਲੋਕੀ ਬਾਹਰੋਂ ਜ਼ਿਆਦਾ ਖਾਣਾ ਖਾਣ ਦੇ ਅੱਜਕੱਲ੍ਹ ਪਸੰਦ ਕਰਦੇ ਆ, ਪਰ ਉਹਦੀ ਸਫਾਈ ਦਾ ਧਿਆਨ ਜਿਹੜਾ ਨਹੀਂ ਰੱਖਿਆ ਜਾਂਦਾ।
ਤੇ ਬਿਮਾਰੀ ਤੋਂ ਬਚਿਆ ਕਿਤੇ ਜਿਹਨੂੰ ਕਿਵੇਂ ਜਾ ਸਕਦਾ?
ਦੇਖੋ, ਇਹਨਾਂ ਤੋਂ ਬਚਣ ਦੇ ਦੋ ਤਰੀਕੇ ਹੈਗੇ ਆ। ਇੱਕ ਤਾਂ ਇਹ ਹੈ ਕਿ ਆਪਾਂ ਜਿਹੜਾ ਪਾਣੀ ਹੈ, ਉਹਨੂੰ ਉਬਾਲ ਕੇ ਪੀਏ ਜਾਂ ਫਿਲਟਰ ਦਾ ਪੀਏ। ਦੂਜਾ ਹੈ ਕਿ ਜਿਹੜਾ ਅਸੀਂ ਰੈਗੂਲਰ ਚੈੱਕ ਰੱਖੀਏ ਕਿ ਜਿਹੜੇ ਪਿੰਡਾਂ 'ਚ ਪਾਣੀ ਦੀਆਂ ਜਿਹੜੀਆਂ ਸਪਲਾਈ ਆ ਰਹੀਆਂ, ਉਹਨਾਂ 'ਚ ਕਿਤੇ ਲੀਕੇਜ ਤਾਂ ਨਹੀਂ ਹੈ। ਉਹ 'ਚ ਗਵਰਨਮੈਂਟ ਵੀ ਕਾਫੀ ਆਪਣਾ ਪਾਰਟ ਅਦਾ ਕਰ ਰਹੀ ਹੈ ਤੇ ਸਾਨੂੰ ਆਮ ਵੀ ਪਬਲਿਕ ਨੂੰ ਅਵੇਅਰ ਰਹਿਣਾ ਚਾਹੀਦਾ ਕਿ ਕਿਤੇ ਕੋਈ ਪਾਈਪ ਲੀਕ ਤਾਂ ਨਹੀਂ ਕਰਦਾ। ਜੇ ਲੀਕ ਕਰਦਾ ਤਾਂ ਉਹਦਾ ਧਿਆਨ ਰੱਖਿਆ ਜਾਵੇ। ਨੰਬਰ ਦੋ ਇਹ ਹੈਗਾ ਕਿ ਜਿਹੜਾ ਆਪਣਾ ਬਾਹਰੋਂ ਖਾਣਾ ਖਾਂਦੇ ਆ, ਉਹ ਸਾਫ਼ ਜਗ੍ਹਾ ਤੋਂ ਖਾਇਆ ਜਾਵੇ ਤੇ ਜਿਹੜੇ ਸ- ਉਹਨੂੰ ਤਿਆਰ ਕਰਦੇ ਆ, ਰੇਹੜੀਆਂ ਵਗੈਰਾ, ਬਾਹਰ ਕਾਫੀ ਜ਼ਿਆਦਾ ਦੁਕਾਨਾਂ ਹੈਗੀਆਂ, ਉਹਨਾਂ ਨੂੰ ਵੀ ਆਪਾਂ ਅਪੀਲ ਕਰਦੇ ਆ ਵੀ ਉਹ ਥੋੜਾ ਸਫਾਈ ਦਾ ਧਿਆਨ ਰੱਖਣ। ਕੱਲ੍ਹ ਹੀ ਅਸੀਂ ਇੱਕ ਮਠਿਆਈ ਦੁਕਾਨ, ਕੋਈ ਇੱਕ ਮਠਿਆਈ ਕਿਸੇ ਬੰਦੇ ਨੇ ਲਿਆਂਦੀ, ਉਹ ਸਾਨੂੰ ਦਿਖਾ ਕੇ ਗਿਆ ਕਿ ਉਹਦੇ ਉੱਤੇ ਉੱਲੀ ਲੱਗੀ ਹੋਈ ਸੀ ਤੇ ਅਸੀਂ ਉਹਨੂੰ ਫਿਰ ਤਾੜਨਾ ਕੀਤੀ ਵੀ ਇਹਦਾ ਧਿਆਨ ਰੱਖਿਆ ਜਾਵੇ, ਲੋਕਾਂ ਦੀ ਸਿਹਤ ਨਾਲ ਖਿਲਵਾੜ ਨਾ ਕੀਤਾ ਜਾਵੇ।
ਕੱਪੜੇ ਕਿਸ ਤਰ੍ਹਾਂ ਦੇ ਪਾਣੇ ਚਾਹੀਦੇ ਬਰਸਾਤ ਦੇ ਵਿੱਚ?
ਬਰਸਾਤ ਵਿੱਚ ਸਾਨੂੰ ਜਿਹੜਾ ਕੱਪੜੇ, ਪੂਰਾ ਸਰੀਰ ਢੱਕਿਆ ਹੋਣਾ ਚਾਹੀਦਾ, ਬਾਜੂ ਕਵਰ ਹੋਣੀਆਂ ਚਾਹੀਦੀਆਂ, ਕਿਉਂਕਿ ਮੱਛਰ ਜਿਹੜਾ ਅਰਲੀ ਮਾਰਨਿੰਗ ਥੋੜਾ ਜਿਹਾ ਧਿਆਨ ਰੱਖਣਾ ਪੈਂਦਾ ਹੈ, ਕਿਉਂਕਿ ਮੱਛਰ ਦੇ ਸਵੇਰ ਦੇ ਟਾਈਮ ਦੇ ਸ਼ਾਮ ਟਾਈਮ ਇਹ ਬਹੁਤ ਮਤਲਬ ਸਾਫ਼ ਪਾਣੀ ਤੇ ਜਿਹੜਾ ਉੱਡਦਾ ਹੈ। ਪਰ ਅਸੀਂ ਹਰ ਅਹ, ਜਿਹੜਾ ਫਰਾਈਡੇ ਨੂੰ ਡਰਾਈ ਡੇ ਮਨਾ ਰਹੇ ਹਾਂ ਤਾਂ ਕਿ ਲੋਕਾਂ ਨੂੰ ਜਿਹੜੀ ਹੈਗੀ ਹੈ ਇਹ ਅਸੁਵਿਧਾ ਨਾ ਹੋ।
ਘਰਾਂ ਦੇ ਵਿੱਚ ਦੇਖਿਆ ਹੋਣਾ ਅਕਸਰ ਕੂਲਰ ਰੱਖੇ ਹੁੰਦੇ ਆ, ਪਾਣੀ ਭਰਿਆ ਹੁੰਦਾ ਜਾਂ ਗਮਲੇ ਰੱਖੇ ਹੁੰਦੇ ਹਨ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਸਾਡੀਆਂ ਸਿਹਤ ਦੀਆਂ ਟੀਮਾਂ ਰੈਗੂਲਰ ਘਰਾਂ 'ਚ ਜਾ ਰਹੀਆਂ ਨੇ। ਘਰਾਂ 'ਚ ਜਾ ਕੇ ਕੂਲਰਾਂ 'ਚੋਂ ਪਾਣੀ ਡੋਲ੍ਹਦੇ ਆ, ਲੋਕਾਂ ਨੂੰ ਗਾਈਡ ਕਰਦੇ ਆ ਵੀ ਇਹਨਾਂ ਨੂੰ ਪਾਣੀ ਜਿਹੜਾ, ਬੇਸਿਕਲੀ ਬਰਸਾਤਾਂ ਵਿੱਚ ਕੂਲਰ 'ਚ ਪਾਣੀ ਪਾਉਣਾ ਹੀ ਨਹੀਂ ਚਾਹੀਦਾ। ਜਿਹੜਾ ਇਹ ਹਵਾ ਹੈ ਬਾਹਰੋਂ ਜਿਹੜੀ ਨਮੀ ਲੈ ਲੈਂਦੀ ਹੈ ਤੇ ਇਸ ਕਰਕੇ ਸਾਨੂੰ ਚਾਹੀਦਾ ਕਿ ਪਾਣੀ ਘੱਟ ਤੋਂ ਘੱਟ ਪਾਇਆ ਜਾਵੇ। ਜੇ ਪਾਇਆ ਜਾਂਦਾ ਤਾਂ ਉਹਨੂੰ ਰੋਜ਼ ਸਾਫ਼ ਕੀਤਾ ਜਾਵੇ।
ਗਰਭਵਤੀ ਮਹਿਲਾਵਾਂ ਵਾਸਤੇ ਕੋਈ ਬਰਸਾਤ ਦੇ ਵਿੱਚ ਕਿਹੜਾ ਧਿਆਨ ਰੱਖਣਾ ਚਾਹੀਦਾ?
ਮੇਨ ਗਰਭਵਤੀ ਮਹਿਲਾਵਾਂ ਨੂੰ ਧਿਆਨ ਰੱਖਣ ਦੀ ਲੋੜ ਹੈ ਵੀ ਜਿਹੜਾ ਮਤਲਬ ਖਾਣ ਪੀਣ ਦਾ ਆਪਣਾ ਜਿਹੜਾ ਵਿਹਾਰ ਜਿਹੜਾ ਹੈਗਾ, ਉਹਨੂੰ ਸਹੀ ਰੱਖਣ, ਬਾਹਰੋਂ ਕੁਝ ਅਵੋਇਡ ਕਰਨ ਖਾਣ ਲਈ ਤੇ ਤਾਜ਼ੇ ਫਲ, ਤਾਜ਼ੀਆਂ ਸਬਜ਼ੀਆਂ ਖਾਣ।
ਡੇਂਗੂ ਨੂੰ ਲੈ ਕੇ ਕਿਸ ਤਰ੍ਹਾਂ ਦੀ ਸਰਕਾਰ ਵੱਲੋਂ ਤਿਆਰੀ ਕੀਤੀ ਗਈ ਹੈ ਹਸਪਤਾਲ?
ਡੇਂਗੂ ਲਈ ਸਰਕਾਰ ਵੱਲੋਂ ਪੂਰੇ ਪ੍ਰਬੰਧ ਕੀਤੇ ਗਏ ਆ।
ਹਰ ਤਰ੍ਹਾਂ ਦੀਆਂ ਦਵਾਈਆਂ ਸਰਕਾਰ ਵੱਲੋਂ ਅਵੇਲੇਬਲ ਹੈ। ਫੀਵਰ ਦੇ ਬਹੁਤ ਜ਼ਿਆਦਾ ਕੇਸ ਆ ਰਹੇ, ਉਸ ਲਈ ਸਰਕਾਰ ਵੱਲੋਂ ਪੂਰੀ ਤਿਆਰੀ ਹੈ ਤੇ ਹਰ ਲੈਵਲ ਦੇ ਹਿਸਾਬ ਨਾਲ ਜਿਹੜੀ ਆ ਸਰਕਾਰ ਵੱਲੋਂ ਤਿਆਰੀ ਕੀਤੀ ਗਈ ਹੈ।
ਜਦੋਂ ਕਿਸੇ ਨੂੰ ਡੇਂਗੂ ਹੋ ਜਾਂਦਾ, ਕਿਸ ਤਰ੍ਹਾਂ ਪਤਾ ਲੱਗਦਾ ਵੀ ਇਹ ਡੇਂਗੂ ਵੀ ਬੁਖਾਰ ਹੋ ਗਿਆ?
ਤੇਜ਼ ਬੁਖਾਰ, ਸਿਰ ਦਰਦ, ਪੇਸ਼ੈਂਟ ਨੂੰ ਜਿਹੜਾ ਬਹੁਤ ਜ਼ਿਆਦਾ ਮਤਲਬ ਵੀਕਨੈਸ ਹੋ ਜਾਂਦੀ ਹੈ। ਸਾਡੇ ਕੋਲ ਪੇਸ਼ੈਂਟ ਆਉਂਦਾ ਵੀ ਮੇਰੇ ਬਹੁਤ ਹੈਡੇਕ ਹੋ ਰਹੀ ਹੈ, ਮੇਰਾ ਸਿਰ ਫਟ ਰਿਹਾ ਹੈ, ਤੇ ਉਹਨੂੰ ਮਤਲਬ ਹਾਈ ਗ੍ਰੇਡ ਫੀਵਰ ਹੁੰਦਾ। ਜਦੋਂ ਅਸੀਂ ਟੈਸਟ ਕਰਾਉਂਦੇ, ਪਲੇਟਲੇਟ ਘਟ ਜਾਂਦੇ ਆ, ਤੇ ਉਹਦੇ ਮਤਲਬ ਕਾਫੀ ਜ਼ਿਆਦਾ ਉਹਦੀ ਫਿਰ ਅਸੀਂ ਡੇਂਗੂ ਕਾ ਟੈਸਟ ਕਰੀਦਾ। ਕਾਰਡ ਟੈਸਟ ਸਾਡੇ ਕੋਲ ਭੁੰਗੇ ਲੈਬੋਰਟਰੀ ਹੈ, ਉਹਦੇ ਵਿੱਚ ਅਸੀਂ ਟੈਸਟ ਕਰਵਾਉਂਦੇ।
ਜਿਵੇਂ ਹੁਣ ਹੜ੍ਹਾਂ ਦਾ ਮੌਸਮ ਬਣਿਆ ਹੋਇਆ, ਕੋਈ ਦਰਿਆਵਾਂ ਦੇ ਕੰਢੇ ਵੀ ਪਿੰਡ ਵਸੇ ਹੋਏ ਹਨ, ਉਹਨਾਂ ਨੂੰ ਵਾਸਤੇ ਕੋਈ ਇਸ ਤਰ੍ਹਾਂ ਟੀਮਾਂ ਤਿਆਰ ਕੀਤੀ ਜਿੱਦਾਂ ਕੋਈ ਪਾਣੀ ਖੜਾ ਰਹਿਣਾ ਕਾਫੀ ਜ਼ਿਆਦਾ?
ਦੇਖੋ, ਪੰਜਾਬ ਸਰਕਾਰ ਦੁਆਰਾ ਇੱਕ ਮਹੀਨਾ ਪਹਿਲਾਂ ਹੀ ਟੀਮਾਂ ਤਿਆਰ ਕਰਨ ਦੇ ਹੁਕਮ ਜਾਰੀ ਹੋ ਗਏ ਸੀ। ਸਾਡੀਆਂ ਟੀਮਾਂ ਰੈਡੀ ਨੇ ਹਰ ਟਾਈਮ ਕਿਸੇ ਵੀ ਤਰ੍ਹਾਂ ਦੀ ਸਥਿਤੀ ਨਾਲ ਨਿਪਟਣ ਲਈ। ਮੈਡੀਕਲ ਟੀਮਾਂ ਸਾਡੇ ਬਲਾਕ ਵਿੱਚ ਪੂਰੀ ਤਰ੍ਹਾਂ ਰੈਡੀ ਨੇ। ਸਾਡੇ ਬਲਾਕ 'ਚ ਦੋ ਸੈਂਟਰ ਬਣਾਏ ਗਏ ਆ। ਉਹਨਾਂ ਦੋਨਾਂ ਸੈਂਟਰਾਂ ਵਿੱਚ ਅਸੀਂ ਟੀਮਾਂ ਨੂੰ ਅਲਰਟ ਕੀਤਾ ਹੋਇਆ ਹੈ। ਰੱਬ ਦੀ ਦਇਆ ਨਾਲ ਹਾਲੇ ਤੱਕ ਪਾਣੀ ਦਾ ਕੋਈ ਮਾੜਾ ਅਸਰ ਸਾਡੇ ਏਰੀਆ 'ਚ ਨਹੀਂ ਪਿਆ, ਪਰ ਆਉਣ ਵਾਲੇ ਸਮੇਂ 'ਚ ਅਸੀਂ ਚਾਹਾਂਗੇ ਕਿ ਨਾ ਹੋਵੇ, ਪਰ ਜੇ ਹੁੰਦਾ ਤਾਂ ਅਸੀਂ ਹਰ ਤਰ੍ਹਾਂ ਤਿਆਰ ਹਾਂ।
ਤਾਂ ਡੋ- ਡੇਂਗੂ ਦੇ ਮਰੀਜ਼ ਵੀ ਆ ਰਹੇ ਹਸਪਤਾਲ 'ਚ?
ਮਤਲਬ ਡੇਂਗੂ ਪੋਜ਼ਿਟਿਵ ਜਿਹੜੇ ਹੈਗੇ ਆ ਬਹੁਤ ਘੱਟ ਹੈ, ਫੀਵਰ ਦੇ ਨਾਲ ਆ ਰਹੇ ਆ। ਪੇਸ਼ੈਂਟ ਨੂੰ ਫੀਲ ਕਰਦੇ ਆ ਕਿ ਸਾਨੂੰ ਡੇਂਗੂ, ਪਰ ਅਸੀਂ ਜਦੋਂ ਟੈਸਟ ਕਰਾਉਂਦੇ ਆ, ਟੈਸਟ ਨੈਗੇਟਿਵ ਹੈ।
ਹੁਣ ਕੀ ਮੈਸੇਜ ਦੇਣਾ ਚਾਹੋਗੇ ਇਲਾਕਾ ਨਿਵਾਸੀਆਂ ਨੂੰ?
ਅਸੀਂ ਇਲਾਕਾ ਨਿਵਾਸੀਆਂ ਨੂੰ ਇਹ ਮੈਸੇਜ ਦੇਣਾ ਚਾਹੁੰਦੇ ਹਾਂ ਵੀ ਇੱਕ ਤਾਂ ਜਿਹੜੇ ਪਾਣੀਆਂ ਦੀ ਸਮੱਸਿਆ ਹੈ, ਉਹ ਪਾਣੀ ਤੋਂ ਜਿਹੜੇ ਕੰਢਿਆਂ ਤੋਂ ਦੂਰ ਰਹਿਣ, ਦਰਿਆ ਦੇ ਕੰਢਿਆਂ ਤੋਂ, ਕਿਉਂਕਿ ਪਿਛਲੀ ਵਾਰੀ ਸਾਡੇ ਬਹੁਤ ਜ਼ਿਆਦਾ ਏਰੀਆ 'ਚ ਬੰਦੇ ਫਸ ਗਏ ਸੀ। ਇਸ ਵਾਰ ਅਸੀਂ ਉਹਨਾਂ ਨੂੰ ਇਹੀ ਅਪੀਲ ਕਰਦੇ ਹਾਂ ਵੀ ਥੋੜਾ ਪਾਣੀ ਤੋਂ ਪਿੱਛੇ ਰਹਿਣ ਔਰ ਜਿਹੜੇ ਆਮ ਲੋਕ ਹੈ, ਇਹ ਜਿਹੜਾ ਬਰਸਾਤ ਦੇ ਦਿਨਾਂ ਵਿੱਚ ਖਾਣੇ ਦਾ ਸਾਫ਼ ਸੁਥਰਾ ਖਾਣਾ ਖਾਣ, ਧਿਆਨ ਰੱਖਣ, ਪਾਣੀ ਉਬਲਿਆ ਪੀਣ, ਘਰਾਂ ਵਿੱਚ ਜਿਹੜਾ ਆਲੇ ਦੁਆਲੇ ਟਾਇਰ ਪਏ ਆ, ਇਹਨਾਂ 'ਚ ਪਾਣੀ ਨਾ ਖੜਾ ਹੋਣ।
ਧੰਨਵਾਦ। ਡਾਕ- ਇਹ ਗੱਲਬਾਤ ਕੀਤੀ ਡਾਕਟਰ ਹਰਮਿੰਦਰ ਸਿੰਘ ਜੀ ਨੇ ਦੱਸਿਆ ਵੀ ਇਸ ਸਮੇਂ ਬਰਸਾਤ ਦੇ ਮੌਸਮ ਵਿੱਚ ਬਾਹਰਲਾ ਨਹੀਂ ਖਾਣਾ ਚਾਹੀਦਾ, ਜੇ ਖਾਣਾ ਤਾਂ ਵਧੀਆ ਕੁਆਲਿਟੀ ਦਾ ਖਾਣਾ ਚਾਹੀਦਾ ਹੈ ਔਰ ਸਾਡੇ ਵੱਲੋਂ ਪੂਰੀਆਂ ਇਹ ਤਿਆਰੀਆਂ ਕੀਤੀ ਗਈਆਂ ਹਨ। ਨਵੀਂ ਅਪਡੇਟ ਲੈ ਕੇ ਜਲਦ ਹਾਜ਼ਰ ਹੋਵਾਂਗੇ, ਬਣੇ ਰਹੋ Punjab Nation News ਦੇ ਨਾਲ।